ਦੇਖ ਰਹੇ ਹੋਵੋਗੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਕਿਲਾ Lohgarh Sahib, ਪਿੰਡ Lodhi, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਨੇੜੇ ਸਨ।
ਗੁਰਦੁਆਰਾ ਸਾਹਿਬ ਤੇ ਉਹਦੀ ਕਿਲ੍ਹਾ ਨੁਮਾ ਦਿੱਖ। ਇਹ ਹੈ ਜੀ ਗੁਰਦੁਆਰਾ ਕਿਲਾ lohgarh Sahib, ਪਿੰਡ ਲੋਧੀਪੁਰ, ਅਨੰਦਪੁਰ ਸਾਹਿਬ ਦੇ ਨਾਲ।
ਬਾਹਰਲੀ ਦੀਵਾਰ ਦੇਖ ਰਹੇ ਹੋ ਤੁਸੀਂ ਲੋਹਗੜ੍ਹ ਕਿਲ੍ਹੇ ਦੀ।
ਤੇ ਇਹ ਦੇਖੋ ਆਲਾ ਦੁਆਲਾ
ਇਹ ਕਿਲ੍ਹੇ ਦਾ ਮੇਨ ਦਰਵਾਜ਼ਾ ਹੈ।
ਕਿਲ੍ਹੇ ਦਾ
ਸਾਰੀ ਸੰਗਤ ਤੁਹਾਨੂੰ ਅੱਜ ਕਿਲ੍ਹੇ ਦੇ ਅੰਦਰ ਲੈ ਕੇ ਚੱਲਦੇ ਹਾਂ।
ਤੇ ਪੱਥਰ ਦੀਆਂ ਮੋਟੀਆਂ ਮੋਟੀਆਂ ਕੰਧਾਂ।
ਕਿਲ੍ਹੇ ਦੇ ਮੇਨ ਇੱਟ, ਨਿੱਕੀ ਨਿੱਕੀ ਇੱਟ ਦਾ ਕੰਮ ਹੋਇਆ ਹੋਇਆ ਤੁਸੀਂ ਦੇਖ ਰਹੇ ਹੋਵੋਗੇ।
ਤੇ ਇਹ ਹੈ ਜੀ ਕਿਲ੍ਹੇ ਦੀ ਐਂਟਰਸ।
ਜਿਹੜੀ ਇਹ ਇੱਟ ਹੈ ਜੀ, ਇਹਨੂੰ ਲਾਹੌਰੀ ਇੱਟ ਵੀ ਕਹਿੰਦੇ ਨੇ।
ਬਹੁਤ ਹੀ ਖੁੱਲ੍ਹਾ
ਦੇਖੋ ਜੀ,
ਲੰਬਾ ਚੌੜਾ ਕਿਲ੍ਹਾ ਹੈ ਇਹ।
ਇਹ ਸ਼੍ਰੋਮਣੀ ਕਮੇਟੀ ਦੁਆਰਾ ਦੁਬਾਰਾ ਤਿਆਰ ਕੀਤਾ ਗਿਆ ਜੀ।
ਇਹ ਇੱਕਮਾਤਰ ਕਿਲ੍ਹਾ ਹੈ
ਆਜੋ ਆਪਾਂ ਅੰਦਰ ਚੱਲਦੇ ਹਾਂ। ਅੰਦਰ ਚੱਲ ਕੇ ਤੁਹਾਨੂੰ ਕਿਲ੍ਹੇ ਦੀ ਦਿੱਖ ਦਿਖਾਉਣੇ ਹੈਗੇ।
ਜਿਹੜਾ ਕਿਲ੍ਹਾ ਅਨੰਦਗੜ੍ਹ ਸਾਹਿਬ ਦੇ ਬਰਾਬਰੀ ਮੰਨਿਆ ਗਿਆ ਹੈ।
ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ।
ਭਾਵ ਸੁਰੱਖਿਆ ਦੇ ਤੌਰ 'ਤੇ ਬੜਾ ਵੱਡੇ ਇਹਦੇ ਦਰਵਾਜ਼ੇ ਅਤੇ ਇਹਦੀ ਐਂਟਰਸ। ਇਹ ਤਾਂ ਚਲੋ ਜਿਹੜਾ ਤੁਸੀਂ ਇੱਟਾਂ ਦਾ ਕੰਮ ਦੇਖ ਰਹੇ ਹੋ ਛੋਟੀ ਛੋਟੀਆਂ ਦਾ, ਇਹ ਤਾਂ ਕਿਲ੍ਹੇ ਦੇ ਜਦੋਂ ਸਾਰੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦਾ ਸੁੰਦਰੀਕਰਨ ਹੋਇਆ ਉਦੋਂ ਇਸ ਦਾ ਦੁਬਾਰੇ ਕੰਮ ਹੋਇਆ। ਲੇਕਿਨ ਜੋ ਤੁਹਾਨੂੰ ਪੱਥਰਾਂ ਦੀਆਂ ਕੰਧਾਂ ਦਿਖਾਈਆਂ ਉਹ ਜਿਉਂ ਦੀਆਂ ਤਿਉਂ ਪੁਰਾਣੀਆਂ। ਅਤੇ ਇਹ ਦੇਖੋ ਇਤਿਹਾਸ ਦੱਸਾਂਗੇ ਤੁਹਾਨੂੰ ਵੀਡੀਓ ਚੱਲਦੀ ਚੱਲਦੀ ਜੀ ਇਤਿਹਾਸ ਦੇ ਬਾਰੇ, ਅਤੇ ਕਰਾਵਾਂਗੇ ਅੰਦਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਅਤੇ ਦੱਸਦੇ ਹਾਂ ਤੁਹਾਨੂੰ ਇਤਿਹਾਸ। ਦੋ ਤਿੰਨ ਜੁੜੀਆਂ ਜੋ ਵੱਡੀਆਂ ਗੱਲਾਂ ਕਿਲਾ ਲੋਹਗੜ੍ਹ ਸਾਹਿਬ ਨਾਲ ਸੰਬੰਧਿਤ। ਪਹਿਲੀ ਗੱਲ ਤਾਂ ਇਹ ਉਹ ਸਥਾਨ ਹੈ ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਮਸਤ ਹਾਥੀ, ਜੋ ਕਿ ਪਹਾੜੀ ਰਾਜਿਆਂ ਵੱਲੋਂ ਇਸ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜਨ ਲਈ ਇਸ ਸਾਈਡ ਹਾਥੀ ਛੱਡਿਆ ਗਿਆ ਸੀ, ਜਿਸ ਨੂੰ ਸ਼ਰਾਬ ਪਿਲਾਈ ਹੋਈ ਸੀ। ਉਸ ਹਾਥੀ ਨੂੰ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਦੇ ਨਾਲ ਉਹਦੇ ਸਿਰ ਦੇ ਵਿੱਚ ਬਰਛਾ ਮਾਰ ਕੇ ਉਹ ਹਾਥੀ ਨੂੰ ਬੁਰੀ ਤਰ੍ਹਾਂ ਘਾਇਲ ਕੀਤਾ। ਅਤੇ ਆਓ ਪਹਿਲੇ ਤੁਸੀਂ ਅੰਦਰ ਕਰੋ ਦਰਸ਼ਨ ਅਤੇ ਫਿਰ ਨਾਲ ਦੀ ਨਾਲ ਤੁਹਾਨੂੰ ਇਤਿਹਾਸ ਦੱਸਦੇ ਰਵਾਂਗੇ।
ਇਹ ਹੈ ਜੀ ਅੰਦਰ ਸਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸੰਗਤਾਂ ਦੀ ਹਾਜ਼ਰੀ ਤੁਸੀਂ ਦੇਖ ਹੀ ਰਹੇ ਹੋਗੇ। ਇਹ ਹੈ ਜੀ ਅੰਦਰੋਂ ਅਸਥਾਨ ਜੋ ਕਿਲ੍ਹੇ ਦਾ ਬਣਾਇਆ ਹੋਇਆ, ਮਹਾਰਾਜ ਦਾ ਪ੍ਰਕਾਸ਼। ਕਾਫੀ ਖੁੱਲ੍ਹੇ ਡੁੱਲੇ ਏਰੀਏ 'ਚ ਬਣਿਆ ਹੋਇਆ ਕਿਲ੍ਹਾ ਇਹ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ, ਪਹਾੜੀ ਰਾਜੇ ਵੱਲੋਂ ਛੱਡਿਆ ਗਿਆ ਹਾਥੀ, ਜਿਸ ਨੂੰ ਸ਼ਰਾਬ ਪਿਲਾ ਕੇ ਜੋ ਉਦੇ ਸਿੰਘ ਜੀ ਨੇ ਉਸ ਰਾਜੇ ਦਾ ਸੰਘਾਰ ਕੀਤਾ ਸੀ, ਉਹ ਰਾਜਾ ਕੇਸਰੀ ਚੰਦ, ਉਹਨਾਂ ਵੱਲੋਂ ਹਾਥੀ ਨੂੰ ਸ਼ਰਾਬ ਪਿਲਾ ਕੇ ਉਹਦੇ ਸਿਰ 'ਤੇ ਭਾਰੀਆਂ ਲੋਹੇ ਦੀਆਂ ਤਵੀਆਂ ਬੰਨ੍ਹ ਕੇ, ਆਲੇ ਦੁਆਲੇ ਉਹਦੇ ਤਲਵਾਰਾਂ ਲਟਕਾ ਕੇ ਉਹਨਾਂ ਨੂੰ ਇਸ ਕਿਲ੍ਹੇ ਵੱਲ ਛੱਡਿਆ। ਤੇ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਨਾਲ ਐਸੀ ਜ਼ੋਰ ਦੀ ਉਹਦੇ ਸਿਰ 'ਤੇ ਵਾਰ ਕੀਤਾ ਕਿ ਲੋਹੇ ਦੀਆਂ ਪਲੇਟਾਂ ਜੋ ਤਵੀਆਂ ਢਾਲਾਂ ਸੀਗੀਆਂ ਉਹਦੇ ਮੂਹਰੇ ਲਾਈਆਂ ਹਾਥੀ ਦੇ ਸਿਰ 'ਤੇ, ਉਹਨੂੰ ਵੀ ਪਾੜਦੇ ਹੋਏ ਹਾਥੀ ਦੇ ਸਿਰ ਤੱਕ ਉਹਨੇ ਨਾਗਣੀ ਨੇ ਮਾਰ ਕੀਤਾ। ਤੇ ਉਹ ਹਾਥੀ ਜੋ ਸ਼ਰਾਬ ਦੇ ਨਸ਼ੇ 'ਚ ਮਸਤ ਸੀ, ਉਹ ਉਨੀ ਪੈਰੀਂ ਪਿੱਛੇ ਮੁੜਦਾ ਹੋਇਆ, ਆਪਣੀਆਂ ਹੀ ਫੌਜਾਂ ਦਾ ਨੁਕਸਾਨ ਕਰਦਾ ਹੋਇਆ, ਆਪਣੀ ਹੀ ਫੌਜਾਂ ਨੂੰ ਮਾਰਦਾ ਹੋਇਆ, ਕੁਚਲਦਾ ਹੋਇਆ ਵਾਪਸ ਚਲਾ ਗਿਆ ਸੀ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਭਾਈ ਉਦੇ ਸਿੰਘ ਜੀ ਨੇ ਜੋ ਉਸ ਸਮੇਂ ਕੇਸਰੀ ਚੰਦ ਰਾਜਾ ਸੀਗਾ, ਜਿਹਨੇ ਉਸ ਸਮੇਂ ਇਸ ਸਥਾਨ 'ਤੇ ਹਮਲਾ ਕੀਤਾ ਸੀ ਕਿਲਾ ਲੋਹਗੜ੍ਹ ਸਾਹਿਬ 'ਤੇ। ਹਮਲੇ ਦੇ ਪਿੱਛੇ ਦੇ ਕਾਰਨ ਵੀ ਦੱਸੂੰਗਾ। ਤੇ ਉਦੋਂ ਭਾਈ ਉਦੇ ਸਿੰਘ ਨੇ ਉਸ ਰਾਜੇ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਕੀਤਾ ਸੀ। ਇਹ ਦੇਖੋ ਤੁਸੀਂ ਕਿਲ੍ਹੇ ਦੀ ਪੁਰਾਤਨ ਦਿੱਖ, ਬੜੀਆਂ ਮੋਟੀਆਂ ਮੋਟੀਆਂ ਦੀਵਾਰਾਂ ਕਿਲ੍ਹੇ ਦੀਆਂ ਤੇ ਮੋਰਚੇ ਸਿੰਘਾਂ ਵੱਲੋਂ ਸਾਂਭਣ ਲਈ ਬਣਾਏ ਹੋਏ ਇਹ ਰੋਸ਼ਨਦਾਨ ਟਾਈਪ, ਜੋ ਕਿ ਅੰਦਰਲੀ ਸਾਈਡ ਤੋਂ ਤਾਂ ਖੁੱਲ੍ਹੇ ਹੈ, ਅਗਲੀ ਸਾਈਡ ਤੋਂ ਬਿਲਕੁਲ ਥੋੜ੍ਹੀ ਜੋ ਕਿ ਜਗ੍ਹਾ ਦੇਖਣ ਲਈ ਔਰ ਬੰਦੂਕ ਦਾ, ਸ਼ਸਤਰਾਂ ਦਾ ਵਾਰ ਕਰਨ ਲਈ ਜਗ੍ਹਾ ਛੱਡੀ ਹੋਈ ਹੈ।
ਤੇ ਨਾਲ ਜਿੱਥੇ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਇਸ ਜੋ ਕਿਲ੍ਹਾ ਹੈ, ਇਸ ਕਿਲ੍ਹੇ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਸਤਰ ਬਣਾਉਣ ਦੀ ਫੈਕਟਰੀ ਹੈ ਜੋ ਉਹ ਸਥਾਪਿਤ ਕੀਤੀ ਹੋਈ ਸੀ। ਸੰਨ 1700 ਈਸਵੀ 'ਚ ਪਹਾੜੀ ਰਾਜਿਆਂ ਨੇ ਇਸ ਉੱਤੇ ਕਬਜ਼ਾ ਕਰਨ ਬਾਰੇ ਸੋਚਿਆ ਅਤੇ ਇਹਦੀ ਕੰਧਾਂ ਦੀ ਮਜ਼ਬੂਤੀ ਔਰ ਦਰਵਾਜ਼ਿਆਂ ਦੀ ਮਜ਼ਬੂਤੀ ਨੂੰ ਦੇਖਦੇ ਹੋਏ ਹੀ ਹਾਥੀ ਨੂੰ ਜੋ ਸ਼ਰਾਬ ਪਿਲਾ ਕੇ ਇਸ ਵੱਲ ਭੇਜਿਆ ਗਿਆ ਸੀ, ਜੋ ਕਿ ਜ਼ਖਮੀ ਹੋ ਕੇ ਉਨੀ ਪੈਰੀਂ ਵਾਪਸ ਹੋ ਕੇ ਆਪ ਦੀਆਂ ਹੀ ਉਹਨਾਂ ਦੀਆਂ ਪਹਾੜੀਆਂ ਦੀਆਂ ਫੌਜਾਂ ਨੂੰ ਨੁਕਸਾਨ ਕਰਨ ਲੱਗਿਆ। ਤੇ ਇਹ ਹੈ ਜੀ ਕਿਲ੍ਹੇ ਦਾ ਆਲਾ ਦੁਆਲਾ। ਤੇ ਇਹ ਜੋ ਸਤੰਭ ਕਿਲ੍ਹੇ ਦਾ ਖੱਬੀ ਸਾਈਡ ਦਾ ਮੈਂ ਤੁਹਾਨੂੰ ਪਹਿਲੇ ਦਿਖਾਇਆ। ਇਹ ਹੈ ਜੀ ਕਿਲ੍ਹੇ ਦਾ ਦੂਜਾ ਬਾਹਰੀ ਸਤੰਭ। ਪਹਿਲੇ ਤੁਹਾਨੂੰ ਇੱਕ ਪਾਸੇ ਵਾਲੇ ਦੇ ਦਰਸ਼ਨ ਕਰਵਾਏ। ਇਹ ਹੈ ਜੀ ਗੇਟ ਦੇ ਦੂਜੀ ਸਾਈਡ ਦਾ। ਇਹ ਦੇਖੋ, ਉਰੇ ਵੀ ਉਸੇ ਤਰ੍ਹਾਂ ਹੀ ਜਿਵੇਂ ਮੋਰਚੇ ਲਈ ਜਗ੍ਹਾ ਬਣਾਈਆਂ ਹੁੰਦੀਆਂ, ਬਾਹਰੋਂ ਅੰਦਰੋਂ ਇਸ ਸਾਈਡ ਤੋਂ ਕਾਫੀ ਖੁੱਲ੍ਹਾ ਔਰ ਅਗਲੇ ਪਾਸੇ ਬਿਲਕੁਲ ਉਨੀ ਕੁ ਜਗ੍ਹਾ, ਤਾਂ ਜੋ ਬੰਦੂਕ ਦੀ ਨਾਲੀ ਕੱਢ ਕੇ ਹਮਲਾ ਜਵਾਬ ਦਿੱਤਾ ਜਾ ਸਕੇ। ਇਹ ਹੈ ਜੀ ਸੇਮ ਉਹੀ ਪੁਰਾਣੀ ਦਿੱਖ ਵਾਂਗ ਦਿਖਾਇਆ ਗਿਆ, ਉਹੀ ਪੁਰਾਣੇ ਜਿਵੇਂ ਕਦੇ ਹੋਇਆ ਕਰਦੇ ਸਨ ਜਾਂ ਹੁੰਦੇ ਹੋਣਗੇ, ਜੋ ਕਿ ਕਿਲ੍ਹੇ ਦੇ ਬਾਹਰੀ ਸਤੰਭ ਹੁੰਦੇ ਹੈ, ਜਿੱਥੋਂ ਮੇਨਲੀ ਬਾਹਰ ਦੀਆਂ ਜੋ ਗਤੀਵਿਧੀਆਂ ਉਹਨਾਂ ਵੱਲ ਧਿਆਨ ਰੱਖਣ ਲਈ ਜਾਂ ਕਿਤੇ ਗੁਰੂ ਮਹਾਰਾਜ 'ਤੇ ਅਕਸਰ ਪਹਾੜੀ ਰਾਜਿਆਂ ਦੇ ਹਮਲੇ, ਜੰਗਾਂ ਯੁੱਧਾਂ ਚੱਲਦੇ ਰਹਿੰਦੇ ਸੀ। ਇਹ ਲਓ, ਇਹ ਆ ਗਏ ਹਾਂ ਆਪਾਂ ਜੋ ਅੰਦਰ ਤੁਹਾਨੂੰ ਨੀਚੇ ਪਹਿਲਾਂ ਗੈਲਰੀ ਦਿਖਾਈ ਹੈ ਐਂਟਰੀ, ਇਹ ਉਹਦੀ ਛੱਤ ਹੈ।
ਇਹ ਹੈ ਕਿਲ੍ਹਾ ਅੰਦਰਲੀ ਸਾਈਡ ਤੋਂ। ਇਹ ਉਹਦੀ ਗੈਲਰੀ ਦੀ ਛੱਤ ਹੈ, ਜਿੱਥੇ ਇਹਦੇ ਨੀਚੇ ਗੇਟ ਹੈ, ਇੱਕ ਪਾਸਾ ਇੱਧਰ, ਇੱਕ ਇੱਧਰ। ਇਹਦੇ ਨੀਚੇ ਇਹ ਐਂਟਰੀ ਹੈ। ਸਾਹਮਣੇ ਗੁਰਦੁਆਰਾ ਸਾਹਿਬ। ਇਹ ਤਾਂ ਚਲੋ, ਇਹ ਚੀਜ਼ ਤਾਂ ਨਵੀਂ ਹੋਈ ਤਿਆਰ ਕੀਤੀ ਗਈ ਹੈ, ਜਦੋਂ ਸਾਰੇ ਹੀ ਪੰਜ ਕਿਲ੍ਹਾ ਜਿਹੜੇ ਉਹਨਾਂ ਦਾ ਸੁੰਦਰੀਕਰਨ ਕੀਤਾ ਗਿਆ ਸੀ। ਲੇਕਿਨ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਜੋ ਇੱਕ ਸਾਈਡ ਇਹ ਜੋ ਪੱਥਰਾਂ ਦਾ ਬਣਾਇਆ ਹੋਇਆ ਸਤੰਭ ਹੈ, ਮੋਰਚਾ ਸਾਂਭਣ ਲਈ, ਆਸੇ-ਪਾਸੇ ਧਿਆਨ ਰੱਖਣ ਲਈ ਇੱਕ ਇਹ, ਦੂਜਾ ਸੱਜੀ ਸਾਈਡ। ਇਹ ਦੇਖੋ।